ਸਤਿ ਸ਼੍ਰੀ ਅਕਾਲ ਜੀ ਦੋਸਤੋ ਅੱਜ ਅਸੀਂ ਇੱਥੇ ਸਿਨੇਮਾ ਲਵਰਸ ਇੰਟਰਨੈਸ਼ਨਲ ਫਿਲਮ ਫੈਸਟੀਵਲ ਸੀਜ਼ਨ 2 ਦੇ ਸੰਬੰਧ ਦੇ ਵਿੱਚ ਜੋ 26 ਅਕਤੂਬਰ ਦਿਨ ਐਤਵਾਰ ਨੂੰ ਇੱਥੇ ਬਲਵੰਤ ਗਾਰਗੀ ਆਡੀਟੋਰੀਅਮ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਉਸ ਦੇ ਸੰਬੰਧ ਦੇ ਵਿੱਚ ਤੁਹਾਡੇ ਬਹੁਤ ਹਾਜ਼ਰ ਹੋਏ ਹਾਂ ਇਹ ਸਾਡਾ ਦੂਸਰਾ ਫੰਕਸ਼ਨ ਹੈ ਜੀ ਇਸ ਫੰਕਸ਼ਨ ਦੇ ਇਸ ਪ੍ਰੋਗਰਾਮ ਦੇ ਇਸ ਫੈਸਟੀਵਲ ਦੇ ਥਰੂ ਸਾਡੀ ਇੱਕ ਕੋਸ਼ਿਸ਼ ਹੈ ਕਿ ਬਠਿੰਡਾ ਦੇ ਹਲਕੇ ਦੇ ਵਿੱਚੋਂ ਜੋ ਵੀ ਕਲਾਕਾਰ ਜੋ ਵੀ ਫਿਲਮ ਮੇਕਰ ਸ਼ਾਰਟ ਫਿਲਮਾਂ ਬਣਾਉਂਦੇ ਨੇ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਕਰਦੇ ਨੇ ਅਸੀਂ ਮੁੰਬਈ ਤੋਂ ਜਾਂ ਚੰਡੀਗੜ੍ਹ ਤੋਂ ਸੀਨੀਅਰ ਫਿਲਮ ਕਲਾਕਾਰਾਂ ਨੂੰ ਬੁਲਾ ਕੇ ਇਹਨਾਂ ਨਵੇਂ ਕਲਾਕਾਰਾਂ ਨੂੰ ਲਘੂ ਫਿਲਮਾਂ ਬਣਾਉਣ ਵਾਲਿਆਂ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਹੌਲੀ ਹੌਲੀ ਇਸ ਫੀਲਡ ਦੇ ਵਿੱਚ ਜੋ ਕਿ ਬਹੁਤ ਵੱਡਾ ਫੀਲਡ ਹੈ ਉਸ ਫੀਲਡ ਦੇ ਵਿੱਚ ਕਾਮਯਾਬੀ ਨਾਲ ਅੱਗੇ ਵਧ ਸਕਣ ਅਤੇ ਸਾਡੇ ਬਠਿੰਡਾ ਦਾ ਨਾਮ ਹਰ ਪਾਸਿਓਂ ਰੋਸ਼ਨ ਕਰ ਸਕਣ ਬਠਿੰਡਾ ਨੇ ਪਹਿਲਾਂ ਹੀ ਬੜੇ ਸੀਨੀਅਰ ਕਲਾਕਾਰ ਜਿਸ ਤਰ੍ਹਾਂ ਗੂਟਾ ਸਿੰਘ ਜੀ ਸ਼ਾਹ ਸਾਹਿਬ ਹੋਏ ਨੇ ਮਹਿਰ ਮਿੱਤਰ ਜੀ ਹੋਏ ਨੇ ਕੈਮਰਾਮੈਨ ਗੁਰਮੀਤ ਸਿੰਘ ਜੀ ਨੇ ਔਰ ਬਹੁਤ سارے ਕਲਾਕਾਰ ਸਾਡੇ ਬਲਵੰਤ ਗਾਰਗੀ ਜੀ ਸਾਡੇ ਭਰਾ ਇੱਥੇ ਹੋਏ ਨੇ ਟੋਨੀ ਬਾਦਿਸ਼ ਜੀ ਇਹਨਾਂ ਬੰਦਿਆਂ ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਸ਼ਹਿਰ ਦਾ ਸਾਡੇ ਇਲਾਕੇ ਦਾ ਮਾਲਵੇ ਦਾ ਨਾਮ ਪਾਲੀਵੁੱਡ ਵਿੱਚ ਬਾਲੀਵੁੱਡ ਇੰਡੀਆ ਲੈਵਲ ਤੇ ਤੇ ਅਬ੍ਰੋਡ ਫੇਮਸ ਕਰਨ ਇੱਕ ਸਾਡੀ ਕੋਸ਼ਿਸ਼ ਹੈ ਇਹਦੇ ਵਾਸਤੇ ਅਸੀਂ ਇਹਦੀ ਕਿ ਕਿ ਤੋ ਕੋਈ ਪੈਸਾ ਬਾਹਰ ਤੋਂ ਮਨੇਜ ਕਰਦੇ ਆਂ ਸਾਡਾ ਦੋਸਤਾਂ ਦਾ ਗਰੁੱਪ ਹੈ ਅਸੀਂ ਆਪਣੇ ਕੋਲੋਂ ਹੀ ਮਿਹਨਤ ਕਰਕੇ ਜਿਸ ਤਰ੍ਹਾਂ ਵੀ ਹੁੰਦਾ ਹੈ ਇਕੱਠੇ ਕਰਕੇ ਪੈਸੇ ਲੋਕਾਂ ਵਾਸਤੇ ਫ੍ਰੀ ਐਂਟਰੀ ਦੇ ਰੱਖ ਕੇ ਲੋਕਾਂ ਨੂੰ ਐਂਟਰਟੇਨ ਕਰਦੇ ਆਂ ਔਰ ਲੋਕਾਂ ਨੂੰ ਇਨਵਾਈਟ ਕਰਦੇ ਆਂ ਕਿ ਜੋ ਵੀ ਕੋਈ ਕਲਾਕਾਰ ਕੋਈ ਅੱਛਾ ਸਿੰਗਰ ਹੈ ਕੋਈ ਅੱਛਾ ਹੋਰ ਆਰਟਿਸਟ ਹੈ ਕੋਈ ਮਿਮਿਕਰੀ ਅੱਛੀ ਕਰਦਾ ਹੈ ਆ ਕੇ ਸਾਡੇ ਕੋਲ ਸਟੇਜ ਤੇ ਪਰਫਾਰਮ ਕਰੋ ਤਾਂ ਕਿ ਉਸ ਨੂੰ ਅੱਗੇ ਸਾਡੇ ਨਾਲ ਫੇਮਸ ਫਿਲਮ ਡਾਇਰੈਕਟਰ ਬੈਠੇ ਹੋਏ ਨੇ ਦੇਵੀ ਸ਼ਰਮਾ ਜੀ ਇਸ ਤਰ੍ਹਾਂ ਦੇ ਬੰਦੇ ਕੁਨਾ ਬੰਦਿਆਂ ਨੂੰ ਅੱਗੇ ਪ੍ਰਮੋਟ ਕਰ ਸਕਾਂ ਤਾਂ ਇਹ ਸਾਡੀ ਇੱਕ ਕੋਸ਼ਿਸ਼ ਹੈ ਜੀ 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 ਤੋਂ ਸ਼ੁਰੂ ਹੋਇਆ ਪ੍ਰੋਗਰਾਮ ਦਾ ਤੇ ਟਾਈਮਿੰਗ ਕੀ ਹੈ ਇਹ ਸਾਡਾ ਇੱਕ ਦਿਨ ਦਾ ਹੀ ਪ੍ਰੋਗਰਾਮ ਹੈ ਜੀ 26 ਅਕਤੂਬਰ ਦਾ ਜੀ ਬਲਵੰਤ ਗਾਰਗੀ ਅਰੀਨਿਉਮ ਦੇ ਵਿੱਚ 2 ਵਜੇ ਤੋਂ ਲੈ ਕੇ ਸ਼ਾਮ ਦੇ ਤੇ ਸ਼ਾਮ ਦੇ 7 ਵਜੇ ਤੱਕ ਪ੍ਰੋਗਰਾਮ ਹੈ 1 ਡੇ ਪ੍ਰੋਗਰਾਮ ਹੈ ਸਾਰਾ ਮੈਸੇਜ ਕੀ ਹੈ ਇਸ ਫਿਲਮ ਦਾ ਜੀ ਮੈਸੇਜ ਇਹੀ ਹੈ ਕਿ ਜੋ ਲਗੋ ਫਿਲਮਾਂ ਬਹੁਤ ਸਾਰੇ ਲੋਕ ਬਣਾਉਂਦੇ ਨੇ ਜਾਂ ਆਰਟਿਸਟ ਪਿਸ ਰਹੇ ਨੇ ਕੋਈ ਉਹਨੂੰ ਪ੍ਰੋਪਰ ਸੇਧ ਨਹੀਂ ਮਿਲਦੀ ਅਸੀਂ ਕੋਈ ਇਸ ਚੀਜ਼ ਵਾਸਤੇ ਕਿ ਬੰਬਈ ਤੋਂ ਤੇ ਚੰਡੀਗੜ੍ਹ ਤੋਂ ਬਹੁਤ ਫਿਲਮਾਂ ਦੇ ਬਹੁਤ ਸੀਨੀਅਰ ਕਲਾਕਾਰਾਂ ਨੂੰ ਭੁਲਾ ਕੇ ਉਹਨਾਂ ਨਵੇਂ ਬੱਚਾ ਨੂੰ ਪ੍ਰੋਤਸਾਹਨ ਕਰਨਾ ਉਹਨਾਂ ਦਾ ਹੌਸਲਾ ਵਧਾਉਣਾ ਤੇ ਉਹਨਾਂ ਨੂੰ ਜੇ ਉਹ ਚਾਹੁੰਦੇ ਹੈ ਤਾਂ ਸੀਨੀਅਰ ਕਲਾਕਾਰਾਂ ਤੋਂ ਇੱਕ ਸੇਧ ਦੇਣਾ ਕਿ ਜੇ ਤੁਸੀਂ ਟਾਈਮ ਵੇਸਟ ਕਰਦੇ ਹੋ ਤਾਂ ਕੋਈ ਕੁਆਲਿਟੀ ਪੈਦਾ ਕਰੋ ਜਿਸ ਲਈ ਅਗੇ ਵਧੀ ਹੋਵੇ ਦੇਖੋ ਰੀਲਾ ਫਿਲਮਾਂ ਹਰ ਇੱਕ ਬੰਦਾ ਬਣਾਉਣਾ ਪਾਈ ਜਾਂਦਾ ਹੈ ਥਿਊ ਲੈਂਡ ਦੇ ਚੱਕਰ ਚ ਹੋਰ ਚੱਕਰ ਚ ਉਹ ਇੱਕ ਟਾਈਮ ਦੇ ਸਟੇਜ 'ਤੇ ਜੋ ਵੀ ਦੇਣਾ ਹੈ ਟਾਈਮ ਤੁਸੀਂ ਲਾਉਣਾ ਹੀ ਲਾਉਣਾ ਹੈ ਵਕਤ ਲਾਉਣਾ ਹੀ ਲਾਉਣਾ ਤਾਂ ਉਸ ਦੀ ਕੁਆਲਿਟੀ ਪ੍ਰੋਡਕਟ ਹੋਣਾ ਚਾਹੀਦਾ ਜੋ ਵੀ ਹੈ ਤੁਹਾਡਾ ਜੋ ਵੀ ਪ੍ਰੋਡਕਟ ਬਣਾਓ ਉਹਦੀ ਅੱਗੇ ਰਿਕਗਨੀਸ਼ਨ ਹੋਵੇ ਤਾਂ ਇਹ ਸਾਡਾ ਇੱਕ ਮੈਸੇਜ ਦੇਣਾ ਹੈ ਨੰਬਰ ਦੋ ਸਾਡਾ ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਸਾਡੀ ਕੋਸ਼ਿਸ਼ ਹੈ ਕਿ ਸਾਡੇ ਸ਼ਹਿਰ ਦਾ ਨਾਮ ਐਕਚੁਅਲੀ ਮੇਰੀ 10 ਸਾਲ ਪੋਸਟਿੰਗ ਬੰਬਈ ਰਹੀ ਹੈ ਤਾਂ ਮੈਂ ਉੱਥੇ ਬਹੁਤ ਸਾਰੇ ਫਿਲਮੀ ਲੋਕਾਂ ਨੂੰ ਮਿਲਦਾ ਸੀ ਅੰਮ੍ਰਿਤਸਰ ਦੇ ਗੁਰੂਕਸ਼ੀਓ ਤੇ ਜਲੰਧਰ ਦੇ ਲੁਧਿਆਣਾ ਦੇ ਉੱਪਰਲੇ ਏਰੀਏ ਦੇ ਤਾਂ ਅਸੀਂ ਬਠਿੰਡੇ ਵਾਲੇ ਤਿੰਨ ਚਾਰ ਬੰਦੇ ਰਹਿੰਦੇ ਸੀ ਮਹਿਰਵਿੰਦਰ ਜੀ ਰਹਿੰਦੇ ਸੀ ਬੂਟਾ ਸਿੰਘ ਸਾਹਿਬ ਜੀ ਮੈਂ ਹੁੰਦਾ ਸੀ ਪੰਜ ਚਾਰ ਬੰਦੇ ਫੋਰ ਹੁੰਦੇ ਸੀ ਤਾਂ ਸਾਡੇ ਮੇਰੇ ਮਨ ਚ ਇੱਛਾ ਹੁੰਦੀ ਸੀ ਵੀ ਜਦ ਵੀ ਬਠਿੰਡੇ ਚਲੇ ਗਏ ਇੱਕ ਇਸ ਲਾਈਨ ਦੇ ਵਿੱਚ ਅਸੀਂ ਕਾਫੀ ਪਿੱਛੇ ਆ ਤਾਂ ਅਸੀਂ ਇਸ ਪਾਸੇ ਵੀ ਟਰਾਈ ਕਰਨੀ ਹੈ ਕਿ ਸਾਡੇ ਇਲਾਕੇ ਦੀ ਕਲਾ ਨੂੰ ਅਸੀਂ ਅੱਗੇ ਲਿਆ ਸਕੀਏ ਤਲਾਕ ਆ ਰਹੇ ਹਰਥਾਂ ਦੇ ਹੁੰਦੇ ਨੇ ਹਰ ਉਹਨਾਂ ਨੂੰ ਸਿਰਫ ਜਾਂਦਾ ਸਮਾਂ ਨਹੀਂ ਮਿਲਦਾ ਜਾਂ ਉਹ ਟਾਈਮ ਕੱਢ ਨਹੀਂ ਪਾਉਂਦੇ ਐਕਸਪੋਜ਼ਰ ਨਹੀਂ ਮਿਲਦਾ ਜਾਂ ਉਹਨਾਂ ਨੂੰ ਸੰਗਦੇ ਰਹਿੰਦੇ ਨੇ ਕੋਈ ਗੱਲ ਕਰਨ ਤੋਂ ਉਹਨਾਂ ਦੀ ਚੀਜ਼ ਕੁਲੂਰ ਹੋਵੇ ਉਹਨਾਂ ਲਈ ਸਾਧਨ ਪੈਦਾ ਹੋਣ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਕੁਝ ਉਸਾਰੂ ਕਰ ਸਕਣ ਜਿਸ ਨਾਲ ਉਹਨਾਂ ਦੇ ਪਰਿਵਾਰਾਂ ਦਾ ਸਾਡੇ ਸ਼ਹਿਰ ਦਾ ਸਾਡੇ ਮਾਲਵੇ ਦਾ ਨਾਮ ਉੱਚਾ ਹੋਵੇ ਇਹ ਹੀ ਸਾਡਾ ਮੈਸੇਜ ਹੈ ਹਾਂਜੀ ਇੱਕ ਛੋਟੀ ਕਲਾਕਾਰ ਹੈ ਨੂਰਪੁਰ ਦੇ ਜੀ ਉਹ ਨਾਮ ਹੈ ਮਾਹੂਰੂ ਦੇ ਵਧੀਆ ਕਲਾਕਾਰ ਨੂੰ ਦੇਖੋ ਜੀ ਇਹ ਇਹ ਦੇਵੀ ਜੀ ਇਹ ਤਾਂ ਮੈਂ ਕੰਪਨੀ ਦੇ ਅੰਦਰ ਪੇਸ਼ ਆਪ ਤਾਂ ਭਾਜੀ ਕੋਈ ਨਹੀਂ ਹੁੰਦਾ ਐਕਟਰ ਹੁੰਦਾ ਨਾ ਖਾਰੇ ਕੋਈ ਲੈ ਲੈਂਦਾ ਇਹ ਜਿਹੜੀ ਐਕਟਰਾ ਚੱਲਦਾ ਆਪ ਵੀ ਤਾਂ ਨੇਚ ਨਹੀਂ ਅੱਛਾ ਹੁੰਦਾ ਕਿਉਂਕਿ ਅਸੀਂ ਬਹੁਤ ਚੀਜ਼ਾਂ ਮੈਂ ਚੀਜ਼ਾਂ ਢਾਈ ਹੋਈ ਮੈਨੂੰ ਵੀ ਪਹਿਲਾਂ ਲੱਗਦਾ ਸੀਗਾ ਵੀ ਇਹਰ ਇਹ ਕਲਾਕਾਰ ਨਾ ਮਾ ਐਨੀਥਿੰਗ ਨਹੀਂ ਚੈਲ ਸਟਰਗਲ ਕਰ ਰਿਹਾ ਜਾਂ ਇਹਨੂੰ ਕਿਉਂ ਨਹੀਂ ਚਾਂਸ ਮਿਲਦਾ ਚਾਂਸ ਵਈ ਜਾਂ ਨਾ ਭਾਜੀ ਫਿਰ ਉਹ ਸੈੱਟ ਦੇ ਨਾ ਤੇ ਆਰਟਿਸਟ ਜਦੋਂ ਜਕੋ ਆ ਡਿਸਕਿਸ਼ਨ ਕਿਸੇ ਵੀ ਕਿਸੇ ਤਰੀਕੇ ਨਾਲ ਖਰਾਬ ਕਰਨਾ ਸ਼ੁਰੂ ਕਰ ਦਿੰਦਾ ਵੀ ਜਿਹੜੇ ਫਿਲਮ ਇੱਕ ਵਾਰੀ ਬੁਲਾਦੇ ਦੂਜੀ ਵਾਰੀ ਨਹੀਂ ਬੁਲਾਉਂਦੇ ਫਿਲਮ ਮੇਕਰਾਂ ਨੂੰ ਭਾਜੀ ਚਾਹੀਦੇ ਅੱਛੇ ਆਰਟਿਸਟ ਤੁਸੀਂ ਦੇਖੋ ਐਗਜ਼ਾਮਪਲ ਕਿੰਨੇ ਆ ਜਿਉਂਨਾ ਜਿਹਨਾਂ ਜਿਹਨ ਗੁਣ ਤੇ ਚਲੋ ਕਲਾ ਦਾ ਗੁਣਤਾ ਹੋਣਾ ਇੱਕ ਵਧੀਆ ਇਹ ਜੇ ਇਹ ਮੈਨ ਐਸ ਇਨਸਾਨ ਤੇ ਉਹ ਉਹਨਾਂ ਜ਼ਰੂਰੀ ਆ ਉਹ ਨਹੀਂ ਤੁਹਾਡੇ ਚਿੱਤਾ ਫਿਰ ਬੰਦਾ ਇੱਕ ਵਾਰੀ ਬੁਲਾਉਗਾ ਦੂਜੀ ਵਾਰੀ ਲੱਗਦਾ ਯਾਰ ਮੈਂ ਛੱਡੋ ਯਾਰ ਵੀ ਉਹਦਾ ਡਿਸਟਰਬ ਕਰਦਾ ਇਹ ਸਾਡੇ ਨਾਲ ਬਹੁਤ ਵਾਰੀ ਹੁੰਦੀ ਆ ਭਾਜੀ

ਨੇਕ ਜੇ ਸਹੀ ਹੈ ਜੇ ਨੇਕ ਨਹੀਂ ਸਹੀ ਭਾਈ ਜੁਝੋੜਿਆ ਲੱਗਦਾ ਹੈ ਆਰਬੀਏ ਨੂੰ ਉਸ ਤੇ ਕਰੋ ਜੁਝੋੜੀ ਬਲਾਗ ਆ ਚੀਜ਼ ਹੋ ਜਾਂਦੀ ਵੀ ਕਲਾਕਾਰ ਤਾਂ ਨਾ ਛੋਟਾ ਜਾਂ ਵੱਡਾ ਨਹੀਂ ਕਲਾਕਾਰ ਤਾਂ ਵੱਡੇ ਹੀ ਹੁੰਦਾ ਬਸ ਉਹਨੇ ਇੱਕ ਚਾਂਸ ਚਾਹੀਦਾ ਹੁੰਦਾ ਬ੍ਰੇਕ ਅੱਛਾ ਮਿਲ ਗਿਆ ਪਬਲਿਕ ਨੇ ਪਸੰਦ ਕਰ ਲਿਆ ਉਹ ਜਿੱਦੀ ਜਿੱਦੀ ਪਹੁੰਚ ਜਾਂਦੇ ਬ੍ਰੇਕ ਸਭ ਨੂੰ ਮਿਲਦਾ ਨਹੀਂ ਬ੍ਰੇਕ ਨਹੀਂ ਮਿਲਦਾ ਪਰ ਵੀ ਆਪਾਂ ਐਜੇ ਇਨਸਾਨ ਹੋਣਾ ਸਭ ਤੋਂ ਪਹਿਲਾਂ ਮਿਲਦਾ ਜਿਨਾ ਉਦੀਆ ਉਬਿਧਾਂ ਚਾਂਸ ਕੋਈ ਨਹੀਂ ਦੁਨੀਆਂ 'ਚ ਕੋਈ ਚੀਜ਼ ਨਹੀਂ ਜਿਹੜੀ ਫਿਲਮ ਇੰਡਸਟਰੀ 'ਚ ਕਾਮਯਾਬ ਬਣਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ नवाजुद्दीन सिद्दीकी छोटे छोड़ छोटे करैक्टर मिलते भाजी जो तो किसी भी डायरेक्टर के किसी भी उत्थे जाता से सारे वो कहें यार तू तो आप फैमिली पा तू तो क्यों इस लाइन से पेना तेरी लुक करना पर्सनल भी एक्टर लगते जी पर उस कलाकार से उन्हें अपनी कला का नमूना दिखाया तो देखो वर्ल्ड से नाम आता जी चांस मिलता पर कई बार आप प्रॉपर तरीके चल नहीं सकते चांस ਇਸ ਮਾਰਕੀਟ ਵਿੱਚ ਕੌਣ-ਕੌਣ ਆ ਰਹੇ ਨੇ ਕੋਈ ਤੁਹਾਡੇ ਕੋਲੋਂ ਕੋਈ ਕਲਾਕਾਰਾਂ ਨੂੰ ਸਾਈਡ ਕੀਤਾ ਹੋਵੇ ਵੀ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਸਾਡੇ ਕੋਲ ਆਪਣਾ ਅਸੀਂ ਇਹਦਾ ਨਾਮ ਰੱਖਿਆ ਇੰਟਰਨੈਸ਼ਨਲ ਫਿਲਮ ਫੈਸਟੀਵਲ ਸਾਡੇ ਕੋਲ ਬਾਹਰ ਲੋਕ ਵੀ ਆਏ ਹੋਏ ਨੇ ਜਿਵੇਂ ਇਹ ਮੈਡਮ ਆਏ ਹੋਏ ਨਿੱਕੀ ਆਏ ਆ ਜਾੰਦੀਆ ਤੋਂ ਸਾਊਥ ਅਫਰੀਕਾ ਦੀ ਕੁਝ ਫਿਲਮਾਂ ਸਾਡੇ ਕੋਲ ਉਧਰੋਂ ਵੀ ਆਈਆਂ ਅਸੀਂ ਸੋਚਦੇ ਵੀ ਫਿਲਮੀ ਪਰਿਵਾਰ ਇੱਕ ਨਾ ਫੈਮਿਲੀ ਹੁੰਦੀ ਆ ਚਾਹ ਲੈਂਗੁਏਜ ਕੋਈ ਵੀ ਹੋਵੇ ਚਾਹੇ ਜਿੰਦੀ ਪੰਜਾਬੀ ਹੋਵੇ ਹੋਰੀ ਜਾ ਇੰਗਲਿਸ਼ ਚਾਹ ਪਾਨੀ ਜਾ ਉਹ ਸਾਰਾ ਆਪਣਾ ਫੈਮਿਲੀ ਆ ਪਰਿਵਾਰ ਆ ਪਰਮਾ ਦਾ ਅਸੀਂ ਉਧਰੋਂ ਵੀ ਕੁਝ ਫਿਲਮਾਂ ਆਈਆਂ ਮੈਡਮ ਉਹ ਤੋਂ ਦੇਖ ਰਿਹਾ ਜਿਹੜਾ ਹਿੰਦੀ ਵੀ ਤੇ ਸਾਡੇ ਕੋਲ ਬੋਮੇ ਤੋਂ ਆ ਰਹੇ ਨੇ ਆਪਣਾ ਅਨਜੀਤ ਵਾਲੀ ਜੀ ਸੁਸ਼ਮਾ ਪਰਸ਼ਾਂਤ ਡੇਵੀ ਸਿੰਘ ਤੇ ਅਸ਼ੋਕ ਲਵਤਾ ਮਾ ਸ਼ੋਕਲੜਾ ਜੀ ਸਤਵੰਤ ਕੁਮਰ ਮੈਡਮ ਤੇ ਰੂਪ ਸੰਦੂ ਮੈਡਮ ਤੇ ਆਪਣਾ ਨਵਿੰਦਰ ਕੱਪ ਡੇਵੀ ਸਿੰਘ ਤੇ ਇਕਨਾ ਜੀਰਾਪੁਰ ਦੇ ਪ੍ਰਗੰਧਾ ਤੰਗੀ ਜੀ ਨੇ ਮਾਰਕ ਸਰਪਾ ਦਿਨ ਵਿਚ ਆ ਕੇ ਗੁੜੀਆਂ ਦੀਤ ਦੁਆਰੇ ਨੇ ਬਹੁਤ ਫਿਲਮਾਂ ਦੇ ਵਿੱਚ ਬਹੁਤ ਸਿੰਗਰ ਪੁਰਿੰਦਰ ਦੇ ਬਹੁਤ ਸਾਰੇ ਆਰਟਿਸਟ ਇੱਥੇ ਇਹਨਾਂ ਪ੍ਰੋਗਰਾਮ 'ਚ ਆ ਗਏ ਜਿਹੜੇ ਨਵੇਂ ਕਲਾਕਾਰ ਹਨ ਜਿਹੜੇ ਫਿਲਮਾਂ ਜਿਨ੍ਹਾਂ ਨੇ ਵਧੀਆ ਗਈਆਂ ਉਹਨਾਂ ਨੂੰ ਵੀ ਮੌਕਾ ਦੇਣਗੇ ਉਹਨਾਂ ਤੋਂ ਵੀ ਪ੍ਰੈਜ ਕਰੇਗਾ ਇਹਨੇ ਜਿਹੜੀ ਕਲਾਕਾਰ ਨੇ ਸਾਨੂੰ ਇਹਨੇ ਬਟਾਪ ਕੋਚ ਕੀਤਾ ਹੈ ਐਕਟਰ ਜਿਹਾ ਬਲਕਿ ਫੈਸਟੀਵਲ ਵੀ ਸਭ ਸਾਡੇ ਕੋਲ ਪ੍ਰੋਸ ਦਾ ਮਾਧਿਅਮ ਦਾ ਹੀ ਉਹਨਾਂ ਦੀ ਪਿਕਚਰ ਆਈ ਹੈ ਸਾਡੇ ਕੋਲੇ ਸਾਡੀ ਟੀਮ ਨੇ ਦੇਖੀ ਉਹਨਾਂ ਦੀ ਪਿਕਚਰਾਂ ਉਹਨਾਂ ਵਿੱਚ ਜਿਹੜੀ ਫਿਲਮ ਸਾਨੂੰ ਲੱਗੀ ਹੈ ਵੀ ਇਹਦੇ ਵਿੱਚ ਐਕਟਰ ਦਾ ਕੰਮ ਬਧੀਆ ਜਿਹਦੇ ਵਿੱਚ ਡਾਇਰੈਕਟਰ ਦਾ ਕੰਮ ਬਧੀਆ ਜਿਹਦੇ ਵਿੱਚ ਸਟੋਰੀ রাইਟਰ ਦਾ ਕੰਮ ਬਧੀਆ ਉਹ ਫਿਲਮਾਂ ਅਸੀਂ ਸਿਲੈਕਟ ਕਰਕੇ ਉਹਨਾਂ ਨੂੰ ਅਸੀਂ ਸਟੇਜ ਤੇ ਹੋਣਾ ਹੈ ਦੇ ਦੇ ਗੁਰ ਦੇ ਕਲਾਕਾਰਾਂ ਵਾਲੇ ਤੋਂ ਪੂਰਾ ਪੂਰਾ ਬੀਨੋ। ਉਹਨਾਂ ਦੇ ਪੱਖੋਂ ਵੀ ਲੋੜ ਹੈ। ਹਾਂਜੀ ਵੈਸੇ ਤਾਂ ਵੀ ਵਰਕਸ਼ਾਪਾਂ ਹਮੇਸ਼ਾ ਹੀ ਲੋੜ ਹੁੰਦੀ ਹੈ ਜਿਹੜੀ ਵੱਡੀ ਫਿਲਮਾਂ ਬਣਦੀਆਂ ਨੇ ਜੀ ਉਹ ਵੀ ਆ ਕੇ ਸਾਰੇ ਇੱਕ ਵਾਰੀ ਪਹਿਲਾਂ ਆਪਦੀ ਵਰਕਸ਼ਾਪ ਲਾਂਦੇ ਆ ਤਾਂ ਕਿ ਉਹ ਇਨਾਂ ਕੋਲ ਮਿਲ ਜਾਣ ਉਹ ਸਾਰੇ ਇੱਕ ਤੇ ਨੇਚੂ ਤਰੀਕੇ ਨਾਲ ਐਕਟ ਕਰਨ ਸਭ ਨੂੰ ਵਧੀਆ ਲੱਗੇ। ਵਰਕਸ਼ਾਪ ਦਾ ਵੀ ਚੀਜ਼ਾਂ ਵੀ ਹਮੇਸ਼ਾ ਹੀ ਚਾਹੀਦੀ ਹੈ ਹਰ ਕਿਸੇ ਮਾਰਗੀ ਫਿਲਮ ਚੱਲੇਗੀ। ਹੁਣ ਮੈਂ ਮੈਨੂੰ 25-30 ਸਾਲ ਹੋ ਗਏ ਸਾਇੰਸ 'ਚ ਕੰਮ ਕਰਦਾ।

ਸਾਡੇ ਨਾਲ ਯੂਕਰੇਨ ਤੋਂ ਯੂਕਰੇਨ ਤੋਂ ਫਿਲਮਾਂ ਤੇ ਜਿਹਾ ਨੇ ਚਾਈਨਾ ਤੋਂ ਬੰਬੇ ਤੋਂ ਸਨੀ ਸਿੰਘ ਨੇ ਇੰਗਲੈਂਡ ਤੋਂ ਫਿਲਮਾਂ ਭੇਜਿਆ ਨੇ ਵੱਖੋ ਵੱਖਰੇ ਪੂਰੇ ਵਰਲਡ ਦੇ ਵਿੱਚੋਂ ਅਸੀਂ ਇੰਟਰਨੈਸ਼ਨਲ ਲੈਵਲ ਤੇ ਹੀ ਬਠੰਡੇ ਦਾ ਨਾਮ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਉਹ ਸਾਡੇ ਕੋਲੇ ਪੂਰੇ ਮਤਲਬ ਵਰਲਡ ਤੋਂ ਹੀ ਪ੍ਰੋਜੈਕਟ ਆਉਂਦੇ ਨੇ ਮੈਡਮ ਸੁਪਰ ਮਾਡਲ ਨੇ ਜ਼ਾਂਬੀਆ ਦੇ ਸਾਊਥ ਅਫਰੀਕਾ ਦੇ ਔਰ ਖੁਦ ਐਕਟਰ ਨੇ ਪ੍ਰੋਡਿਊਸਰ ਨੇ ਰਾਈਟਰ ਨੇ ਕੋਈ ਮੈਡਮ ਨੂੰ ਸਵਾਲ ਕਰਨਾ ਚਾਹੋ ਤਾਂ ਕਰ ਸਕਦੇ ਹਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਮੈਂ ਤੇ ਮੇਰੇ ਵੱਲੋਂ ਇਹ ਸਭ ਨੂੰ ਸੁਨੇਹਾ ਆਏਗਾ ਵੀ ਸੀਨੀਅਰ ਲਵਰਸ ਦਾ ਸੈਕੰਡ ਸੀਜ਼ਨ ਹੋਣ ਜਾ ਰਿਹਾ ਹੈਗਾ ਸੋ ਬੇਨਤੀ ਹੈ ਵੀ ਜਿੱਦਾਂ ਇੱਕ ਮੈਂ ਰਾਈਟਰ ਹਾਂ ਮੈਂ ਇੱਕ ਡਾਇਰੈਕਟਰਾਂਗੀ ਇਸ ਤਰ੍ਹਾਂ ਬਹੁਤ ਸਾਰੇ ਇਦਾਂ ਫਿਲਮਾਂ ਬਣਾ ਰਹੇ ਨੇ ਕਿ ਜ਼ਰੂਰੀ ਨਹੀਂ ਵੀ ਹਰ ਫਿਲਮ ਜਿਹੜੀ ਆਪਣੀ ਸਿਨੇਮਾ ਤੱਕ ਪਹੁੰਚਦੀ ਹੈਗੀ OTT ਤੱਕ ਪਹੁੰਚਦੀ ਹੈਗੀ ਬੋਸ਼ ਲੋਕ ਸ਼ਾਰਟ ਫਿਲਮਾਂ ਬਣਾਉਂਦੇ ਨੇ YouTube ਤੇ ਰਿਲੀਜ਼ ਕਰਦੇ ਨੇ ਫਿਲਮ ਫੈਸਟੀਵਲਸ ਲਈ ਬਣਾਉਂਦੇ ਨੇਗੇ ਤਾਂ ਉਹ ਆਪਣਾ 100% ਰੱਖਦੇ ਨੇਗੇ ਤੇ ਮੈਨੂੰ ਇਹ ਲੱਗਦਾ ਹੈਗਾ ਵੀ ਇਹ ਪਲੇਟਫਾਰਮ ਉਹਨਾਂ ਲਈ ਬਹੁਤ ਵਧੀਆ ਹੈਗਾ 15 ਮਿੰਟ ਚ 20 ਮਿੰਟ ਚ ਅੱਧੇ ਘੰਟੇ ਚ ਘੰਟੇ ਚ ਉਹ ਆਪਣਾ ਕੰਟੈਂਟ ਬਣਾ ਕੇ ਫੈਸਟੀਵਲਸ ਨੂੰ ਦੇ ਸਕਦੇ ਨੇਗੇ ਤਾਂ ਕਿ ਇੱਥੇ ਜਜਸ ਡਿਸਾਈਡ ਕਰਨ ਵੀ ਉਹ ਕਿੰਨੇ ਇੱਕ ਜ਼ਿਆਦਾ ਵਧੀਆ ਕੰਮ ਕਰ ਸਕਦੇ ਨੇ ਸੋ ਇਹ ਬਹੁਤ ਵਧੀਆ ਰਸਤਾ ਹੈ ਉਹਨਾਂ ਦਾ ਅੱਗੇ ਆਉਣ ਲਈ ਸਪੈਸ਼ਲੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਇਹ ਫੈਸਟੀਵਲ ਪਟੰਡੇ ਹੋਣ ਜਾ ਰਿਹਾ ਹੈਗਾ ਸੋ ਸਾਡਾ ਏਰੀਆ ਹੈਗਾ ਜੋ ਵੀ ਇੱਥੇ ਮਿਹਨਤੀ ਬੱਚੇ ਨੇਗੇ ਸਕ੍ਰਿਪਟਾਂ ਲਿਖ ਰਹੇ ਨੇ ਜਾਂ ਡਾਇਰੈਕਸ਼ਨ ਦੇ ਰਹੇ ਨੇ ਜਾਂ ਐਕਟਿੰਗ ਕਰਨਾ ਚਾਹੁੰਦੇ ਨੇ ਉਹ ਪਲੀਜ਼ ਅੱਗੇ ਆਉਣ ਤੇ ਆਪਣੇ ਫਿਲਮਾਂ ਸਬਮਿਟ ਕਰਾਉਣ ਤਾਂ ਕਿ ਇੱਥੇ ਉਹਨਾਂ ਨੂੰ ਅੱਗੇ ਵਧੀਆ ਰਾਹ ਮਿਲ ਸਕੇ ਥੈਂਕ ਯੂ ਸਤਿ ਸ਼੍ਰੀ ਅਕਾਲ